ਅੱਜ ਤੁਹਾਨੂੰ ਦੱਸਾਂਗੇ ਬਾਂਹ ਆਪਾਂ ਅਟੈਚ ਕਿੱਦਾਂ ਕਰਨੀ, ਜਿੱਦਾਂ ਮੋਢਾ ਕਿੱਦਾਂ ਚਾੜਨਾ ਸੂਟ ਦੇ ਨਾਲ, ਕਿੱਦਾਂ ਅਟੈਚ ਕਰਨੀ ਆ। ਆਹ ਦੇਖੋ, ਜਿੱਦਾਂ 5 ਇੰਚ ਮੋਰੀ ਸੀ, 5 ਇੰਚ 'ਤੇ ਆਪਾਂ ਨਿਸ਼ਾਨ ਲਾਇਆ ਤੇ 19 ਇੰਚ ਚੈਸਟ ਦਾ ਇਹ ਸੂਟ ਸੀ। 7.75 ਮੋਢਾ ਲੱਗਣਾ, ਥੋੜ੍ਹਾ ਜਿਹਾ ਆਪਾਂ ਖੁੱਲ੍ਹਿਆ ਦਾ ਲਾ ਲਿਆ, 8 ਇੰਚ 'ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਸਿਲਾਈ ਲਗਾ ਕੇ ਤੁਹਾਨੂੰ ਦੱਸਾਂਗੇ ਬਾਂਹ ਆਪਾਂ ਕਿੱਦਾਂ ਅਟੈਚ ਕਰਨੀ ਆ ਸੂਟ ਦੇ ਨਾਲ। ਪਹਿਲਾਂ ਤੁਸੀਂ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ ਬਾਂਹ ਦੀ ਮੋਰੀ ਤੋਂ ਮੋਢੇ ਵੱਲ ਨੂੰ, ਜਿਹੜਾ ਆਪਾਂ ਮਾਰਕਾ ਲਗਾਇਆ ਸੀ। ਮਾੜਾ ਜਿਹਾ ਮੋਢਾ ਖੁੱਲ੍ਹਾ ਲਾਉਣਾ ਆਪਾਂ। ਆਹ ਸਿਲਾਈ ਲਗਾ ਲਈ ਆਪਾਂ, ਦੋਨਾਂ ਬਾਹਾਂ 'ਤੇ ਇੱਦਾਂ ਲਗਾ ਲੈਣੀ ਆ। ਇਸ ਤਰ੍ਹਾਂ ਦੋਨੇ ਬਾਹਾਂ 'ਤੇ ਸਿਲਾਈ ਲਗਾ ਕੇ ਨਾ ਫਿਰ ਆਪਾਂ ਬਾਂਹ ਤੁਹਾਨੂੰ ਕਿੱਦਾਂ ਚਾੜਨੀ ਹੈ ਦੱਸਦੇ ਹਾਂ। ਜਿੱਦਾਂ ਇਹ ਦੋਨੇ ਬਾਹਾਂ ਆਪਾਂ ਰੱਖ ਲਈਆਂ, 14 ਇੰਚ ਬਾਂਹ ਆ, 14.5 ਦਾ ਆਪਾਂ ਨਿਸ਼ਾਨ ਲਾ ਲੈਣਾ। 14.5 'ਤੇ ਨਿਸ਼ਾਨ ਲਗਾਓ। 14.5 'ਤੇ ਨਿਸ਼ਾਨ ਲਗਾ ਕੇ, 14.5 ਤੇ ਨਿਸ਼ਾਨ ਲਗਾ ਕੇ ਨਾ ਆਪਾਂ ਹੁਣ ਇਹਦੀ ਕਟਿੰਗ ਕਰ ਦੇਣੀ ਆ। ਇਹ ਥੋੜ੍ਹੀ ਇੰਨਾ ਵੱਡੀ ਆ ਨਾ, ਆਹ ਦੇਖੋ, ਇਸ ਤਰ੍ਹਾਂ ਹੀ ਆਪਾਂ ਕਟਿੰਗ ਕਰ ਦੇਣੀ ਅੱਧਾ ਅੱਧਾ ਇੰਚ। ਕਟਿੰਗ ਕਰਨ ਤੋਂ ਬਾਅਦ 'ਚ ਆਹ ਸੈਂਟਰ ਵਾਲਾ ਟੁੱਕਾ ਲਗਾ ਲਿਆ ਆਪਾਂ, ਸੈਂਟਰ 'ਚ ਕੱਟ ਲਗਾ ਲਿਆ ਜਿਹੜਾ ਆਉਣਾ ਆ ਸੈਂਟਰ 'ਚ। ਹੁਣ ਬਾਂਹ ਨੂੰ ਫੜਨਾ ਆਪਾਂ ਤੇ ਇਸ ਤਰ੍ਹਾਂ ਮਿਣਨਾ ਆ। ਆਹ ਦੇਖੋ, ਅੱਧੀ ਇੰਚ ਉੱਪਰ ਕੱਢ ਲੈਣਾ। ਆਹ ਜਿਹੜੀ ਸਿਲਾਈ ਨਹੀਂ ਉੱਪਰ ਲੱਗੀ ਹੋਈ, ਇਹਨੂੰ ਉੱਪਰ ਕੱਢ ਲੈਣਾ। ਇੱਧਰ ਨੂੰ ਦੇਖਣਾ ਵੀ ਪੂਰਾ ਪੂਰਾ ਆ ਰਿਹਾ। ਆਹ ਦੇਖੋ, ਜਿੱਦਾਂ ਪੂਰਾ ਆ ਰਿਹਾ ਆ। ਹੁਣ ਬਾਂਹ ਦੀ ਕਟਿੰਗ ਪਾਉਣੀ ਆ। ਜਿਹੜੇ ਅੰਦਰਲੇ ਦੋ ਕੱਪੜੇ ਆ ਨਾ, ਇੱਕ ਉੱਪਰਲਾ ਛੱਡ ਦੇਣਾ, ਇੱਕ ਹੇਠਲਾ। ਜਿਹੜੇ ਅੰਦਰਲੇ ਦੋ ਕੱਪੜੇ ਆ, ਉਹਨਾਂ 'ਤੇ ਬਾਂਹ ਦੀ ਕਟਿੰਗ ਪੈਣੀ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਕਟਿੰਗ ਬਾਹਰ ਨੂੰ ਕੱਢ ਦੇਣੀ। ਕਟਿੰਗ ਪਾਉਣ ਤੋਂ ਬਾਅਦ 'ਚ ਹੁਣ ਆਪਾਂ ਬਾਂਹ ਚਾੜਨੀ ਆ।
ਮਾੜੀ ਜਿਹੀ ਹੱਥ ਲੈ ਲੈਣੀ ਕਿਤਰੀ ਜਾਣੀ।
ਅੰਦਰ ਆਪਾਂ ਮਾੜੀ ਜਿਹੀ ਇੱਕ ਸਿਲਾਈ ਲਗਾ ਦੇਣੀ ਆ ਵੀ ਬਾਂਹ ਫੁੱਲੇ ਨਾ, ਉੱਥੋਂ ਵੱਟ ਜਿਹਾ ਨਾ ਪੈਣਾ। ਆਹ ਦੇਖੋ, ਥੋੜ੍ਹੀ ਜਿਹੀ ਅੰਦਰ ਨੂੰ ਸਿਲਾਈ ਲਾਉਣੀ, ਜਿਹੜੀ ਆਪਾਂ ਸਿੱਧੀ ਸਿਲਾਈ ਨਹੀਂ ਲਾਈ ਸੀ, ਉਹਦੇ ਪੈਰ ਪੈਰ ਦੀ ਮਾੜੀ ਜਿਹੀ ਅੰਦਰ ਨੂੰ ਲਾਉਣੀ ਆ ਇਸ ਤਰ੍ਹਾਂ। ਹੁਣ ਇੱਕ ਵਾਰੀ ਫੇਰ ਆਪਾਂ ਦੇਖ ਲੈਣਾ ਆ ਕਿ ਮੋਢਾ ਆਪਣਾ ਪੂਰਾ ਆਉਂਦਾ। ਦੇਖੋ, ਆਹ ਦੇਖੋ, ਬਿਲਕੁਲ ਪੂਰਾ ਆ ਰਿਹਾ ਆ। ਤੇ ਹੁਣ ਆਪਾਂ ਅੱਧਾ ਇੰਚ ਨਾ ਅੱਗੇ ਨੂੰ ਕਰਕੇ ਬਾਂਹ ਚਾੜਨੀ ਆ। ਉਹਦੇ ਨਾਲ ਇਹ ਹੋਣਾ ਗਲਾ ਪਿੱਛੇ ਨੂੰ ਨਹੀਂ ਜਾਣਾ ਤੇ ਮੋਢੇ 'ਚ ਨਾ ਕੋਈ ਵੀ ਇੱਦਾਂ ਨਮ ਨਹੀਂ ਆਉਣੀ, ਕੁਛ ਨਹੀਂ, ਵਧੀਆ ਤਰ੍ਹਾਂ ਚੜ੍ਹ ਜਾਣਾ। ਆਹ ਦੇਖੋ, ਆਹ ਬਾਂਹ ਆਪਾਂ ਸਿਲਾਈ ਨਾਲ ਸਿਲਾਈ ਨਹੀਂ ਮਿਲਾਉਣੀ, ਫਰੰਟ ਵੱਲ ਨੂੰ ਚਾੜਨੀ ਆ ਬਾਂਹ ਰੱਖ ਕੇ। ਆਹ ਦੇਖੋ, ਬਾਂਹ ਇੱਦਾਂ ਥੱਲੇ ਰੱਖ ਲਈ, ਬਿਲਕੁਲ ਪੂਰੀ ਆ ਜਾਣੀ, ਇੱਕ ਵਾਰੀ 'ਚ ਹੀ ਬਾਂਹ ਨੇ ਚੜ੍ਹ ਜਾਣਾ ਆ। ਆਹ ਦੇਖੋ, ਸੈਂਟਰ ਵਾਲਾ ਜਿਹੜਾ ਟੁੱਕਾ ਨਾ ਪੂਰਾ ਮਿਲਣਾ ਚਾਹੀਦਾ ਆ ਮੋਢੇ ਵਾਲੇ ਨਿਸ਼ਾਨ, ਮੋਢੇ ਵਾਲੀ ਸਿਲਾਈ ਨਹੀਂ ਹੁੰਦੀ ਜਿਹੜੀ, ਉਹਦੇ ਨਾਲ। ਆਹ ਦੇਖੋ, ਮਿਲ ਗਿਆ। ਇਸ ਤਰ੍ਹਾਂ ਹੀ ਆਪਾਂ ਇਹ ਸਿਲਾਈ ਘੁਮਾ ਦੇਣੀ ਆ।
ਇਸ ਤਰ੍ਹਾਂ ਜਿਹੜੇ ਚੈਸਟ ਦੇ ਕੋਲ ਹੁੰਦਾ ਨਾ ਕੱਪੜਾ, ਇਹਨੂੰ ਫੋਲਡ ਕਰਕੇ, ਮੋਢੇ ਵਾਲੇ ਨੂੰ ਫੋਲਡ ਕਰਕੇ ਤੇ ਉੱਪਰ ਦੀ ਸਿਲਾਈ ਲਗਾ ਦੇਣੀ ਹੈ। ਇਸ ਤਰ੍ਹਾਂ ਇੱਕ ਬਾਂਹ ਇਹ ਆਪਾਂ ਅਟੈਚ ਕਰ ਦਿੱਤੀ ਆ ਨਾਲ। ਆਹ ਦੇਖੋ, ਇੱਕ ਬਾਂਹ ਅਟੈਚ ਹੋ ਗਈ ਆ। ਮੋਢੇ ਕੋਲੋਂ ਨਾ, ਛਾਤੀ ਕੋਲੋਂ ਦੇਖੋ ਤੁਸੀਂ, ਇਸ ਜਗ੍ਹਾ ਤੋਂ ਆਪਾਂ ਆਹ ਸਿਲਾਈ ਨਾਲ ਸਿਲਾਈ ਨਹੀਂ ਮਿਲਾਈ, ਅੱਧਾ ਇੰਚ ਬਾਂਹ ਨੂੰ ਫਰੰਟ ਵੱਲ ਨੂੰ ਰੱਖਿਆ, ਬਾਂਹ ਦੀ ਸਿਲਾਈ ਨੂੰ। ਜਿੱਦਾਂ ਤੁਹਾਨੂੰ ਸਮਝਾਉਣ ਲਈ ਆਹ ਅੱਧਾ ਇੰਚ ਦਾ ਆਪਾਂ ਨਿਸ਼ਾਨ ਲਾਇਆ ਹੈ ਇੱਕ, ਆਹ ਦੇਖੋ, ਇੱਥੋਂ ਬਾਂਹ ਦੀ ਜਿਹੜੀ ਉਹ ਸਿਲਾਈ ਆ ਇਹਦੇ ਨਾਲ ਅਟੈਚ ਕਰਕੇ ਚੜਾਉਣੀ ਆ। ਆਹ ਦੇਖੋ, ਆਹ ਬਾਂਹ ਦਾ, ਆਹ ਬਾਂਹ ਆ, ਇੱਥੋਂ ਸ਼ੁਰੂ ਕਰ ਲੈਣੀ ਆਪਾਂ। ਦੇਖੋ, ਕੰਧੇ ਵਾਲੀ ਸਿਲਾਈ ਨਾਲ ਉਹ ਕੱਟ ਜਿਹੜਾ ਟੁੱਕਾ ਲਾਇਆ ਹੁੰਦਾ ਮਿਲਾਉਣਾ ਹੁੰਦਾ। ਇਹਦੇ ਚੈਸਟ ਵਾਲੇ ਤੇ ਬਾਂਹ ਵਾਲੇ ਦਬਾਅ ਨੂੰ ਇੱਕ ਪਾਸੇ ਨੂੰ ਕਰਕੇ ਤੇ ਬਾਂਹ ਅਟੈਚ ਕਰ ਦੇਣੀ ਹੈ। ਇਸ ਤਰ੍ਹਾਂ, ਇਸ ਤਰ੍ਹਾਂ ਆਪਣੀ ਬਾਂਹ ਅਟੈਚ ਹੋ ਜਾਣੀ ਹੈ। ਆਹ ਦੇਖੋ, ਸਿਲਾਈ ਫਰੰਟ ਵੱਲ ਨੂੰ ਆਪਾਂ ਚਾੜੀ ਹੋਈ ਆ, ਆਹ ਵਾਲੀ ਜਿਹੜੀ ਆ ਫਰੰਟ ਵੱਲ ਨੂੰ ਆ। ਇਸ ਤਰ੍ਹਾਂ ਕੋਈ ਵਾਲ ਨਹੀਂ ਇਹ 'ਚ ਹੁਣ। ਓਕੇ ਜੀ, ਧੰਨਵਾਦ।